ਉਹ ਬੈਰਿੰਗ ਟੁੱਟਣ ਕਰਕੇ ਤੇ ਟਰਾਲੀ ਪਲਟੀ ਹੈ ਜੀ।
ਥੋੜੀ ਜਿਹੀ ਉੱਪਰ ਕਰ ਆਈ,
ਇਹ ਟੋਟਲ ਨੌ ਜਾਣੇ ਜੀ, ਡੈਥ ਪੰਜਾਂ ਦੀ ਹੋ ਗਈ ਜੀ।
ਅੰਮ੍ਰਿਤਸਰ ਵਿਖੇ ਟਰੈਕਟਰ ਟਰਾਲੀ ਪਲਟਣ ਨਾਲ ਪੰਜ ਲੋਕਾਂ ਦੀ ਮੌਤ ਹੋ ਗਈ ਜਦਕਿ ਚਾਰ ਲੋਕ ਜ਼ਖਮੀ ਹੋ ਗਏ। ਇਹ ਹਾਦਸਾ ਵਲ੍ਹਾ ਨਹਿਰ ਕੋਲ ਵਾਪਰਿਆ ਜਿੱਥੇ ਟਰੈਕਟਰ ਟਰਾਲੀ ਦੇ ਓਵਰਲੋਡ ਹੋਣ ਕਰਕੇ ਭਿਆਨਕ ਹਾਦਸਾ ਵਾਪਰ ਗਿਆ। ਉਧਰ ਮੌਕੇ ਤੇ ਪੁੱਜੀ ਪੁਲਿਸ ਤੇ ਸਥਾਨਕ ਐਸਐਚਓ ਨੇ ਸਾਰੇ ਮਾਮਲੇ ਨੂੰ ਧਿਆਨ ਵਿੱਚ ਲੈਂਦਿਆਂ ਜਾਂਚ ਸ਼ੁਰੂ ਕਰ ਦਿੱਤੀ ਹੈ ਤੇ ਜ਼ਖਮੀਆਂ ਨੂੰ ਹਸਪਤਾਲ ਪਹੁੰਚਾਇਆ। ਮ੍ਰਿਤਕਾਂ ਦੀਆਂ ਲਾਸ਼ਾਂ ਨੂੰ ਕਬਜ਼ੇ ਵਿੱਚ ਲੈ ਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਕੁਛ ਨਹੀਂ ਵੀਰ ਜੀ, ਟਰਾਲੀ ਆ ਰਹੀ ਸੀ ਆਪਣੀ ਇੱਧਰੋਂ, ਵਰਕਰ ਹੀ ਸੀ ਉੱਪਰ ਸਾਰੇ ਲੇਬਰ ਵਾਲੇ ਵਿਚਾਰੇ, ਤੇ ਉਹ ਬੈਰਿੰਗ ਟੁੱਟਣ ਕਰਕੇ ਤੇ ਟਰਾਲੀ ਪਲਟੀ ਹੈ ਜੀ।
ਥੋੜੀ ਜਿਹੀ ਉੱਪਰ ਕਰ ਆਈ।
ਇਹ ਟੋਟਲ ਨੌ ਜਾਣੇ ਜੀ, ਇੱਕ ਸੁਪਰਵਾਈਜ਼ਰ ਮੁੰਡਾ ਪੰਜਾਬੀ ਇੱਕ, ਬਾਕੀ ਐਮਪੀ ਦੇ ਸਾਰੇ।
ਤੇ ਡੈਥ
ਡੈਥ ਪੰਜਾਂ ਦੀ ਹੋ ਗਈ ਜੀ, ਮਤਲਬ ਇੱਕ ਜ਼ਖਮੀ ਹੈ। ਇਹ ਜੀ ਵੱਲੇ ਨਹਿਰ ਤੋਂ ਜਾਂਦਿਆਂ ਵੱਲੇ ਪਿੰਡ ਦੇ ਹੋਠੀਆਂ।
ਨਹਿਰ ਦੇ ਵਿੱਚ ਡਿੱਗੀ ਟਰਾਲੀ ਜੀ।
ਹਾਂਜੀ, ਨਹਿਰ 'ਚ, ਨਹਿਰ 'ਚ।
Bureau report.